ਖੁਸ਼ ਖਬਰੀ ਖੁਸ਼ ਖਬਰੀ ਖੁਸ਼ ਖਬਰੀ ਨਵੇਂ ਸਾਲ ਦੇ ਸ਼ੁਭ ਮੌਕੇ ਤੇ ਜੱਸੀ ਕੰਪਨੀ ਵੱਲੋਂ ਸਪੈਸ਼ਲ ਪੜੇ ਲਿਖੇ ਬੇਰੁਜ਼ਗਾਰਾਂ ਲੜਕੇ ਅਤੇ ਲੜਕੀਆਂ ਲਈ ਸੁਨਹਿਰੀ ਮੌਕਾ ਵਰਕ ਪਰਮਿਟ ਸਿੰਗਾਪੁਰ ਕਰੀਸ਼ੀਆ ਫਾਸਟ ਫੂਡ ਘਰ ਵਿੱਚ ਕੰਮ ਕਰਨ ਵਾਸਤੇ ਕੰਪਨੀ ਵਿੱਚ ਕੰਮ ਕਰਨ ਵਾਸਤੇ ਪੜੇ ਲਿਖੇ ਅਨਪੜ੍ਹ ਲੜਕੇ ਲੜਕੀਆਂ ਦੀ ਜ਼ਰੂਰਤ ਹੈ ਤੰਦਾਜ਼ੀ ਨੇ ਆ ਸੈਲਰੀ 50000 ਤੋਂ ਲੈ ਕੇ 1 ਲੱਖ ਦੇ ਵਿੱਚ ਹੋਵੇਗੀ ਐਡਰੈਸ ਨੋਟ ਕਰੋ ਜੱਸੀ ਕੰਪਨੀ ਮਕਾਨ ਨੰਬਰ 85 ਸੈਕਟਰ 55 ਪਲਸੋਰਾ ਯੂਟੀ ਚੰਡੀਗੜ੍ਹ ਸਾਡੇ ਨਾਲ ਗੱਲਬਾਤ ਕਰਨ ਲਈ ਇਸ ਨੰਬਰ ਤੇ ਹੁਣੇ ਹੀ ਸੰਪਰਕ ਕਰੋ 798607916 7986607916 ਦੈਨ ਹੀ ਕੱਲ ਸਾਨੂੰ ਨਾ ਦੇਰ ਰਾਤ ਜਿਹਨੂੰ ਕਹਿੰਦੇ ਆ ਮਰਾ 8:30 9:00 ਵਜੇ ਇੱਕ ਸਾਢੇ ਐਸਐਸ ਤੋਂ ਸਾਨੂੰ ਜਾਣਕਾਰੀ ਮਿਲੀ ਸੀ ਕਿ ਜਿਹੜਾ ਗੋਲੇ ਵਾਲ ਚ ਪਿੰਡ ਪੈਂਦਾ ਖੋਨੀ ਵਾਲਾ ਉੱਥੇ ਦਾ ਨਾ ਇੱਕ ਬੰਦਾ ਹੈਗਾ ਜਸਪਾਲ ਸਿੰਘ ਜਾਨੀ ਕਿ ਜਿਹੜਾ ਉੱਥੇ ਵਸਿੰਦਾ ਸੀ ਰਾਮਦੀਪ ਉਹ ਵੈਸੇ ਤਾਂ ਦੁਕਾਨ ਕਰਦਾ ਆਪਣੇ ਖੋਨੀ ਵਾਲੇ ਉੱਥੇ ਗੋਲੇ ਵਾਲੇ ਉਹਦੀ ਕੱਪੜੇ ਦੇ ਉਹ ਹੋਇਆ ਪਿਆ ਸੀ ਸ਼ੀਸ਼ੇ ਤੋੜ ਕੇ ਕੋਈ ਅੰਦਰ ਵੜਿਆ ਸੀ ਤਾਂ ਉਹਨਾਂ ਨੇ ਫਿਰ ਚੋਰੀ ਦੀ ਰਫਟ ਕਰਾਈ ਜਿੱਚ ਕਾਫੀ ਉਹਨੇ ਮਾਤਰਾ ਵਿੱਚ ਪੈਸੇ 14 ਲੱਖ ਰੁਪਏ ਲਗਾਏ ਨਾਲ ਤੋਂ ਕੁਝ ਤੋਲੇ ਸੋਨਾ 3-4 ਤੋਲੇ ਸੋਨਾ ਲਖਵਾਇਆ ਸੀ ਸਾਨੂੰ ਜਦੋਂ ਜਾਣਕਾਰੀ ਮਿਲੀ ਸਾਡੇ ਐਸਐਚਓ ਸਾਹਿਬ ਨੂੰ ਉਹ ਮੌਕੇ ਤੇ ਪਹੁੰਚੇ ਫਿਰ ਡੀਐਸਪੀ ਸਾਹਿਬ ਪਹੁੰਚੇ ਸੀਏਈਟੀ ਟੀਮ ਪਹੁੰਚੀ ਤਾਂ ਐਸੀ ਜਾ ਕੇ ਮੌਕੇ ਤੇ ਹੀ ਤੁਰੰਤ ਤਫ਼ਤੀਸ਼ ਜਿਹਨੂੰ ਕਿ ਕਹਿੰਦੇ ਸ਼ੁਰੂ ਕਰਤੀ ਐ ਸੀ ਉੱਥੇ ਇਹਦੇ ਖਾਸ ਗੱਲ ਇਹ ਹੈ ਕਿ ਸਟ੍ਰੈਟੈਜਿਕ ਸਪੈਸ਼ਲੀ ਟ੍ਰੇਨਡ ਅਲਗ-ਅਲਗ ਕਿਸਮ ਦੇ ਡੌਗ ਹੈਗੇ ਜਿਹ ਇਕ ਸਨੀਫਰ ਡੌਗ ਹੈਗਾ ਜਿਹੜਾ ਪੈੜਾਂ ਫੜਦਾ ਜਿਹਨੂੰ ਆਪਾਂ ਨੇ ਪੰਜਾਬੀ ਉੱਥੇ ਚੋਰੀਆਂ ਪੈੜਾਂ ਲੱਗੀਆਂ ਹੋਈਆਂ ਸੀ ਤੇ ਉਸ ਨਿਫਰ ਡੌਗ ਨੇ ਪੈੜਾਂ ਉਹ ਤਕਰੀਬ ਉਹਦੀਆਂ ਚੋਰੀਆਂ ਫਾੜ ਲਈਆਂ ਤੇ ਤਕਰੀਬਨ 5 ਕਿਲੋਮੀਟਰ ਤੱਕ ਸਾਡਾ ਜਿਹੜਾ ਡੌਗ ਹੈਗਾ ਉਹਨੂੰ ਟ੍ਰੇਸ ਕਰਕੇ ਪੁਲਿਸ ਵਾਲੇ ਤੇ ਉਹ ਜਾਣੇ ਲੱਲ ਕੇ ਟ੍ਰੇਸ ਕਰਕੇ ਵਾਹ ਗਿਆ ਉਹਨੂੰ ਰਸਤਾ ਸਾਨੂੰ ਜੋ ਦਿਖਾਇਆ ਉੱਥੇ ਹੀ ਚੱਲਦੇ-ਚੱਲਦੇ ਤੇ ਵਿਦਰਨ 2 ਆਵਰਸ ਐਸੀ ਉਹ ਯਾਨੀ ਕਿ ਚੋਰੀ ਚੋਰ ਨੂੰ ਟ੍ਰੇਸ ਕਰ ਲਿਆ ਤੇ ਜਾਨਕੀ ਨਾਲ ਨਾਲ ਸਾਡਾ ਜਿਹੜਾ ਕੀ ਮਾਲ ਸੀ ਉਹ ਰਿਕਵਰ ਹੋ ਗਿਆ ਤਿੰਨ ਚਾਰ ਟੋਲੇ ਸੋਨਾ ਸੀ 5 ਲੱਖ ਰੁਪਈਆ ਸੀ ਉਹ ਸਾਰਾ ਹੀ ਰਿਕਵਰ ਕਰ ਲਿਆ ਚੋ ਫਿਰ ਚੋਰ ਵੀ ਫੜ ਲਿਆ ਖਾਸੀਅਤ ਇਹ ਦੇ ਵਿੱਚ ਹੀ ਹੈ ਕਿ ਜਿਹੜਾ ਸਾਡਾ ਸਪੈਸ਼ਲੀ ਟ੍ਰੇਨਡ ਹੈਗਾ ਚਲੋ ਐਸੀ ਵੀ ਮੌਕੇ ਤੇ ਤੁਰੰਤ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਨੇ ਸਾਡੀ ਮੋੜੀ ਜਿਹੜੀ ਟਰੈਸਰ ਡੌਗ ਨੇ ਬੜੀ ਹੈਲਪ ਕੀਤੀ ਤੇੰਨੇ ਬੰਦੇ ਚੋਰੀ ਕੀਤੀ ਕੱਲਾ ਸੀ ਜੀ ਇਕੱਲਾ ਹੀ ਸੀ ਜੂ ਹੈਗਾ ਬੰਦਾ ਸੀ ਉਹ ਨੇੜੇ ਨੇੜੇ ਹੀ ਉੱਥੇ ਜਾਨਕੀ ਖੇਤਾਂ ਚੋਂ ਦਾ ਘਰ ਹੈਗਾ ਇਕੱਲਾ ਹੀ ਬੰਦਾ ਸੀ ਉਹਨਾਂ ਜਿਹੜੀ ਉਹਨਾਂ ਨੇ ਕਿਹਾ ਕਿਉਂਕਿ ਜਦੋਂ ਸ਼ੁਰੂ ਚ ਹੀ ਪ੍ਰੀਲੀਮੀਨਰੀ ਜਾਣਕਾਰੀ ਤੁਰੰਤ ਸਾਨੂੰ ਦਿੱਤੀ ਆਈ ਸੀ ਤੇ ਫਿਰ ਨਾਲੋਂ ਨਾਲ ਹੀ ਐਫ ਆਈ ਆਰ ਦਰਜ ਕਰਤੀ ਨਾ ਜੀ ਉਦੋਂ ਉਹਨਾਂ ਨੇ ਜੋ ਕਾਊਂਟ ਫੋਰ ਕੀਤਾ ਨਾ ਉਦੋਂ ਤੇ ਉਹਨਾਂ ਨੇ 14 ਲੱਖ ਰੁਪਈਆ ਤੇ ਤੇ 4 ਕਿਲੋ ਸੁਚ 4-5 ਕਿਲੋ ਸੋਨਾ ਲਿਖਾਇਆ ਸੀ ਬਟ ਜਿਹੜਾ ਰਿਕਵਰ ਹੋਇਆ 5 ਲੱਖ ਰੁਪਈਆ ਤੇ 4 ਕਿਲੋ ਸੋਨਾ ਹੈ ਫਿਰ ਉਹ ਟੈਲੀ ਕੀਤਾ ਉਹਨਾਂ ਨੇ ਜਿਹੜੇ ਆਪਣੇ ਇੱਕ ਕੰਪਲੇਨੈਂਟ ਐਫ ਆਈ ਆਰ ਦੇ ਉਹ ਜਿੰਨਾ ਸੀ ਜਿੰਨਾ ਰਿਕਵਰ ਹੋਇਆ ਤੇ ਉਨਾ ਹੀ ਨਿਕਲਿਆ ਉਹ ਕਹਿੰਦੇ ਪਹਿਲਾਂ ਸਾਨੂੰ ਆਈਡੀਆ ਨਹੀਂ ਸੀ ਕਿਉਂਕਿ ਉਹਨਾਂ ਦੇ ਘਰੇ ਕਈ ਵਾਰੀ ਪੈਸੇ ਵਪਾਰੀ ਹੈਗੇ ਜਾਦਾ ਹੁੰਦੇ ਬਟ ਅਲਟੀਮੇਟਲੀ ਉਹ ਜੋ ਰਿਕਵਰ ਹੋਇਆ ਉਨਾ ਹੀ ਚੋਰੀ ਹੋਇਆ ਸੀ ਥੋੜੇ ਵੇਲੇ ਕਿੱਦਾਂ ਕੰਮ ਅਸੀਂ ਇੱਕ ਜਿੱਦਾਂ ਤੁਹਾਨੂੰ ਦੱਸਿਆ ਕਿ ਤੁਰੰਤ ਮੌਕੇ ਤੇ ਪਹੁੰਚ ਕੇ ਐਫਆਈਆ ਚਲੋ ਲਾਂਚ ਕਰਨੀ ਹੁੰਦੀ ਪੁਲਿਸ ਦੀ ਡਿਊਟੀ ਹੁੰਦੀ ਹੈ ਇੱਥੇ ਸਾਡੇ ਜਿਹੜਾ ਇੱਕ ਸੀਆਈਏ ਟੀਮ ਪਹੁੰਚੀ ਆਪਣੇ ਡੀਐਸਪੀ ਸਾਹਿਬ ਫਿਰ ਪਹੁੰਚੇ ਸਪੈਸ਼ਲਾਈਜ਼ਡ ਡੌਗ ਹੈਗਾ ਕਿਉਂਕਿ ਉਥੇ ਪੈੜਾ ਸੀ ਫੋਰੈਂਸਿਕ ਟੀਮਾਂ ਵੀ ਅਸੀਂ ਬੁਲਾਈਆਂ ਤੋ ਉਹ ਡੌਗ ਨੇ ਪੈੜਾ ਜਿਹਦੀਆਂ ਫੜ ਲਈ ਤੇ ਉਹਨੂੰ 5 ਕਿਲੋਮੀਟਰ ਪੁਲਿਸ ਦੀਆਂ ਟੀਮਾਂ ਤੇ ਡੌਗ ਉਹਦੇ ਡੌਗ ਦੇ ਪਿੱਛੇ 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 ਚਲਦੀਆਂ ਰਹੀਆਂ ਤੇ ਅਲਟੀਮੇਟਲੀ ਉਹ ਚੋਹਾਨੂੰ ਚੋਰ ਦੇ ਘਰੇ ਹੀ ਲੈ ਗਿਆ। ਵਿਦਰਨ 2 ਆਵਰਸ ਫਿਰ ਸਾਰਾ ਕੁਝ ਹੋ ਗਿਆ ਚੋਰ ਟ੍ਰੇਸ ਹੋ ਗਿਆ। ਚਲੋ ਅੱਜ ਉਹਦੇ ਤੇ ਰਿਕਵਰੀ ਵੀ ਕਰਵਾ ਲਈ ਹੈਗੀ ਹੈ ਤੋ ਬੰਦਾ ਅਰੈਸਟ ਹੋ ਜਾ। ਸਰ ਜੀ ਪਤਾ ਨਹੀਂ ਕੀ ਹੈ। ਮੈਂ ਉਹਦੇ ਤੇ ਪਹਿਲਾਂ ਕੋਈ ਕ੍ਰਿਮੀਨਲ ਕੇਸ ਨਹੀਂ ਹੈ ਜੀ ਉਹ ਜਾਨੀ ਕਿ ਇੱਕ ਨਾਰਮਲ ਮਸ਼ਿੰਦਾ ਸੀ ਅੱਜ ਹੁਣ ਪਹਿਲੀ ਆਇਆ ਹੁਣ ਫੜਿਆ ਹੈਗਾ ਹੁਣ ਪੁੱਛਦੇ ਆ ਕਿਤੇ ਪੂਰਨਾ ਕਿਤੇ ਕਈ ਵਾਰੀ ਕੀਤੀਆਂ ਹੁਣ ਬਟ ਉਹਦੇ ਤੇ ਹੱਲੇ ਤਾਂ ਹੀ ਕੋਈ ਕ੍ਰਿਮੀਨਲ ਦਾ ਪ੍ਰੋਫਾਈਲ ਨਿਕਲਿਆ ਨਹੀਂ ਜਾਨੀ ਕਿ ਛੋਟਾ ਨੁਕਸਾਨ ਹੈਗਾ 7-8 ਕਿੱਲੇ ਜਿੰਨੀ ਬੜਾ ਜਿੰਨਾ ਚੋਰੀ ਹੋ ਗਿਆ ਉਹ ਜਾਨਾ ਉਹ ਜਾਨੀ ਕਿ ਮੀਆਂ ਬੀਬੀ ਹੈ ਜੀ ਇੱਕ ਬੀਬੀ ਉਹਨਾਂ ਦੀ ਸਰਕਾਰੀ ਟੀਚਰ ਨੇ ਤੇ ਆਪ ਉਹਦੀ ਜਿੰਨੂੰ ਆਨੇ ਆਪਾਂ ਤੁਹਾਨੂੰ ਦੱਸਿਆ ਗੋਲੇ ਵਾਲ ਰੈਡੀमेड ਕਪੜੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ